ਤਰਨ ਤਾਰਨ ਹਲਕੇ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਹੈ। ਉਸ ਦੌਰਾਨ ਜਿਹੜੇ ਵਿਕਾਸ ਦੇ ਜਿਹੜੇ ਕਾਰਜ ਸੀ, ਉਹ ਆਰੰਭੇ ਹੋਏ ਨੇ। ਬੱਸ ਸਟੈਂਡ ਵਾਲੀ ਸਾਈਡ ਤੇ ਫੋਕਲ ਪੁਆਇੰਟ ਵਿਖੇ ਇੱਕ ਸੜਕ ਬਣਦੀ ਪਈ ਆ। ਫੋਕਲ ਪੁਆਇੰਟ ਦੇ ਲੋਕਾਂ ਨੇ ਇਤਰਾਜ਼ ਜਤਾਇਆ ਹੈ ਕਿ ਇਹ ਜਿਹੜੀ ਲੁੱਕ ਪੈ ਰਹੀ ਹੈ, ਨਾ ਮਾਤਰ ਲੁੱਕ ਹੈ ਤੇ ਲੁੱਕ ਦੇ ਵਿੱਚ ਜਿਹੜਾ ਹੈ ਉਹ ਪਾਣੀ ਪਾਇਆ ਜਾ ਰਿਹਾ ਹੈ। ਜਦ ਫੋਕਲ ਪੁਆਇੰਟ ਦੇ ਸਾਬਕਾ ਐਮਸੀ ਨੇ ਜਦ ਉਹ ਲੁੱਕ ਦੇ ਵਿੱਚ ਜਦ ਪਾਣੀ ਪਾਇਆ ਜਾ ਰਿਹਾ ਸੀ ਤਾਂ ਉਹ ਜਦੋਂ ਵੀਡੀਓ ਬਣਾਈ ਤਾਂ ਉਹਨਾਂ ਨੇ ਆਣ ਕੇ ਸਾਬਕਾ ਐਮਸੀ ਨੂੰ ਆਖਿਆ ਕਿ ਤੁਸੀਂ ਸੇਵਾ ਦੱਸੋ। ਸਾਬਕਾ ਐਮਸੀ ਵੱਲੋਂ ਕਥਿਤ ਦੋਸ਼ ਲਾਏ ਨੇ ਕਿ ਮੈਨੂੰ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਏ ਔਰ ਕੱਲ੍ਹ ਜਿਹੜਾ ਹੈ 4 ਘੰਟੇ ਕੰਮ ਰੁਕਿਆ ਰਿਹਾ ਏ। ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਕਿਤੇ ਵੀ ਤੁਹਾਨੂੰ ਸ਼ੱਕ ਪੈਂਦਾ, ਕਿਤੇ ਵੀ ਵਿਕਾਸ ਦੇ ਜਿਹੜੇ ਕੰਮ ਹੋ ਰਹੇ ਤਾਂ ਤੁਹਾਨੂੰ ਸ਼ੱਕ ਪੈਂਦਾ ਹੈ ਤਾਂ ਤੁਸੀਂ ਸਿੱਧੀ ਸ਼ਿਕਾਇਤ ਕਰ ਸਕਦੇ ਜੋ ਔਰ ਠੇਕੇਦਾਰ ਦਾ ਜਿਹੜਾ ਕੰਮ ਆ, ਠੇਕੇਦਾਰ ਦੀ ਜਿਹੜੀ ਪੇਮੈਂਟ ਹੋਣੀ ਆ, ਉਹ ਰੁਕ ਸਕਦੀ ਆ ਅਗਰ ਘਪਲਾ ਪਾਇਆ ਜਾਂਦਾ ਹੈ ਤਾਂ। ਫੋਕਲ ਪੁਆਇੰਟ ਦੇ ਜਿਹੜੇ ਲੋਕਾਂ ਨੇ ਆ ਇੱਥੇ ਇਤਰਾਜ਼ ਜਤਾਇਆ ਹੈ ਕਿ ਜਿਹੜਾ ਲੁੱਕ ਆ ਉਹ ਨਾ ਮਾਤਰ ਪੈ ਰਹੀ ਆ ਤੇ ਜਿਹੜਾ ਇੱਥੇ ਵਿਕਾਸ ਜਿਹੜਾ ਕਾਰਜ ਹੋ ਰਿਹਾ ਹੈ ਉਹ ਗਲਤ ਹੋ ਰਿਹਾ ਹੈ, ਕਿਉਂਕਿ ਜਦ ਵੀ ਇੱਥੇ ਮੀਂਹ ਪੈ ਜਾਏਗਾ, ਮੀਂਹ ਦੇ ਨਾਲ ਜਿਹੜੀ ਸੜਕ ਹੈ ਇਹ ਜਲਦੀ ਟੁੱਟ ਜਾਏਗੀ। ਸੋ ਜਿਹੜੇ ਇੱਥੇ ਵਰਕਰ ਕੰਮ ਕਰਦੇ ਪਏ ਨੇ, ਉਹਨਾਂ ਨੂੰ ਜਦ ਪੁੱਛਿਆ ਕਿ ਇਹਦੇ ਵਿੱਚ ਜਿਹੜੀ ਲੁੱਕ ਹੈ ਕਿੰਨੇ ਪੁਆਇੰਟ ਪਾਈ ਜਾ ਰਹੀ ਹੈ ਤੇ ਜਿਹੜੀ ਬੱਜਰ ਉਹ ਕਿੰਨਾ ਪਰਸੈਂਟ ਪਾਇਆ ਜਾ ਰਿਹਾ ਹੈ, ਤਾਂ ਉਹਨਾਂ ਵੱਲੋਂ ਕੁਝ ਵੀ ਨਹੀਂ ਆਖਿਆ ਗਿਆ। ਆਓ ਆਪਾਂ ਮੁਹੱਲਾ ਵਾਸੀਆਂ ਦੇ ਨਾਲ ਤੇ ਸਾਬਕਾ ਐਮਸੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਤੁਸੀਂ ਦੇਖਦੇ ਰਹੋ GDS news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੈਂ ਕਿਹਾ 3-4 ਇੰਚ ਹੀ ਪਿਆ ਵਾ।
ਪਰ ਜਿਹੜੀ ਗੱਲ ਸਹੀ ਸਹੀ
ਬਾਕੀ ਲੋਕ ਬਾਰੇ ਨਹੀਂ ਮੈਨੂੰ ਪਤਾ ਤੇ ਮੈਂ ਕਿੱਦਾਂ
ਮਾਲ ਮਿਲਿਆ ਓਏ?
ਅਸੀਂ ਮਾਲ ਥੋੜੀ ਕਹਿੰਦੇ, ਤੂੰ ਮਾਲ ਮਿਲਿਆ? ਅਸੀਂ ਤਾਂ ਲੁੱਕ ਕਹਿੰਦੇ ਆ।
ਜਿਹੜੀ ਗੱਲ ਆ ਉਹ ਕਰਦੇ।
ਉਹ ਵੀ ਮਹੱਲੇ ਦਾ, ਇੱਧਰ ਦੇ ਮਹੱਲੇ ਦਾ, ਉਹਦੇ ਗੱਲ ਪਈ ਜਾਣਾ।
ਅਸੀਂ 100 ਵੀਡੀਓ ਪੂਰੀ ਕੰਮ ਕਰਦੇ।
ਆਪਣੇ ਕੰਮ ਦੀ ਪਾਓ, ਆਪਣੇ ਕੰਮ ਦੀ ਸਾਡੀ ਤਰ੍ਹਾਂ ਬਣਾਓਗੇ ਤੁਸੀਂ।
ਤੁਸੀਂ ਵੀਡੀਓ ਡਿਲੀਟ ਕਰ ਮੁੰਡੇ ਦਾ ਮੋਬਾਈਲ ਤੋਂ।
ਹਾਂ, ਸਾਡਾ ਮੋਬਾਈਲ ਵੀਡੀਓ ਬਣਾਈ ਇਹਨਾਂ ਨੇ।
ਦੋ। ਹਾਂ, ਤੁਸੀਂ ਡਿਲੀਟ ਕਰੋ, ਤੁਸੀਂ ਡਿਲੀਟ ਕਰੋ। ਆ ਮੈਂ ਬਣਾਈ ਆ, ਮੈਂ ਆਪਣੇ ਰਾਈਟ ਲਈ ਬਣਾਈ ਹੋਈ ਆ। ਤੁਸੀਂ ਮੇਰੇ ਮੰਨ ਲਓ ਕੱਲ੍ਹ ਨੂੰ ਕੀ ਪਤਾ ਕੀ ਖਬਰ ਲਾ ਦਿਓ ਤੁਸੀਂ।
ਅਸੀਂ ਬਣਾਉਣੇ।
ਇੱਧਰ ਵੇਖੋ। ਤੁਸੀਂ ਇੱਕ ਮਿੰਟ ਯਾਰ, ਤੁਸੀਂ ਮੈਨੂੰ ਕੀ ਪਤਾ ਤੁਸੀਂ ਕੀ ਖਬਰ ਲਾਉਣੀ ਆ?
ਸਾਡੇ ਕੋਲ ਤਾਂ ਰਾਈਟ ਹੈਗਾ।
ਯਾਰ, ਤੁਹਾਡੇ ਕੋਲ ਰਾਈਟ, ਸਾਨੂੰ ਤੁਸੀਂ ਸਾਡੀ ਝੂਠੀ ਖਬਰ ਲਾ ਦਿਓ, ਅਸੀਂ ਵੀ ਕਰਾਂਗੇ।
ਜੋ ਚੱਲ ਰਿਹਾ ਉਹ ਹੀ ਖਬਰ ਲਾਉਣੀ ਆ।
ਮੈਂ ਤੁਹਾਨੂੰ ਜਾਣਦਾ, 2000 ਜਦੋਂ ਜਦੋਂ ਅਕਾਲੀਆਂ ਟਾਈਮ 'ਚ ਸੜਕ ਬਣੀ ਨਾ, ਅਕਾਲੀਆਂ ਟਾਈਮ 'ਚ ਹੈਗਾ।
ਅਸੀਂ ਤਾਂ
ਛੱਡੋ, ਮੈਨੂੰ ਨਹੀਂ ਉਹਦੇ ਨਾਲ, ਪਰ ਤੁਸੀਂ ਮੇਰਾ ਮੋਬਾਈਲ ਕਿੱਦਾਂ ਲੈ ਗਿਆ ਨਾ ਮੇਰੇ ਬੰਦੇ ਦਾ?
ਅਸੀਂ ਕੱਲ ਪਾਣੀ ਕੋਲ ਆਏ, ਉਹ ਸਾਡੇ ਕੋਲ ਫੋਟੋਆਂ ਸਾਰੀਆਂ ਹੈਗੀਆਂ। ਠੰਡੀ ਠੰਡੀ ਲੁੱਕ ਪਾਈ ਕੱਲ, ਠੰਡੀ ਲੁੱਕ
ਉਹ ਯਾਰ ਸਾਰੇ ਠੰਡੀ ਲੁੱਕ ਪਾਈ, ਤੱਤੀ ਲੁੱਕ।
ਇੱਕ ਮਿੰਟ, ਜੇ ਇੱਕ ਮਿੰਟ, ਇੱਕ ਮਿੰਟ, ਜੇ ਖਬਰ, ਜੇ ਇੱਕ ਮਿੰਟ, ਜੇ ਖਬਰ
ਮੈਂ ਝੂਠੀ ਹੁਣ ਮੈਂ ਬੈਠਾ।
ਆ ਮੇਰੀ ਵੀਡੀਓ ਬਣਾ।
ਮੈਂ ਜੇ ਝੂਠੀ ਹੁਣ ਮੈਂ ਬੈਠਾ।
ਮੇਰੀ ਵੀਡੀਓ ਬਣਾ ਲਾ।
ਮੈਂ ਐਫੀਡੇਵਿਟ ਦੇਣਾ ਯਾਰ, ਐਫੀਡੇਵਿਟ ਤੋਂ ਮੇਰੇ ਕੋਲ ਸਾਈਨ ਕਰਾਓ।
ਮੈਂ ਇੱਕ ਮਿੰਟ ਸਰ, ਮੈਂ ਮੈਂ ਵੀ ਐਫੀਡੇਵਿਟ ਦਊਂਗਾ ਤੁਹਾਨੂੰ, ਮੇਰੇ ਕੋਲ ਸਾਈਨ ਕਰਾ ਲਿਓ।
ਮੈਂ ਐਫੀਡੇਵਿਟ ਦਊਂਗਾ। ਜੋ ਕਰ
ਮੈਂ ਵੀ ਇੱਥੋਂ ਦਾ ਮੁੰਸ਼ੀ ਗਿਆ, ਮੈਂ ਮੁੰਸ਼ੀ ਛੱਡਦਾ, ਮੁੰਸ਼ੀ ਨਹੀਂ ਮੈਂ ਹੈਗਾ। ਵੀਡੀਓ ਬਣਾ ਲਓ। ਦੱਸੋ ਮੈਨੂੰ, ਪੁੱਛੋ ਪੁੱਛੋ ਸਰ, ਕੀ ਪੁੱਛਣਾ ਚਾਹੁੰਦੇ ਹੋ?
ਜਿਹੜੀ ਇਹ ਲੁੱਕ ਪੈਂਦੀ ਪਈ ਆ, ਹਾਂਜੀ, ਇਹਦੇ ਬਾਰੇ ਕੀ, ਕਿੰਨੀ ਲੁੱਕ ਦੀ ਸਰਕਾਰ ਨੇ ਕਿੰਨੀ ਲੁੱਕ ਸ਼ਹਿਰ ਨੂੰ ਪਾਇਆ?
ਹਾਂਜੀ।
ਸਰਕਾਰ ਨੇ ਕਿੰਨੇ ਪਰਸੈਂਟ ਲੁੱਕ ਪਾਉਣ ਨੂੰ ਕਿਹਾ ਵਾ ਜਿਹੜੀ?
ਸਰ, ਪਹਿਲੀ
ਤੁਸੀਂ ਸਰਕਾਰੀ ਕੰਮ ਕਰਦੇ ਭਾਈ, ਸਰਕਾਰੀ ਕੰਮ ਕਿੱਦਾਂ ਕਰ ਸਕਦੇ?
ਸਰਕਾਰੀ ਸਰਕਾਰੀ ਕੰਮ ਦੀ ਗੱਲ ਕਰਦੇ ਨੇ।
ਸਰਕਾਰੀ ਕੰਮ ਦੀ ਗੱਲ ਕਰਦਾ ਨਾ। ਤੁਹਾਡਾ ਪਰਸਨਲ ਕੰਮ ਹੈਗਾ ਕੋਈ?
ਪਰਸਨਲ ਕੰਮ ਨਹੀਂ ਹੈਗਾ।
ਸਰਕਾਰੀ ਕੰਮ ਹੈ ਨਾ।
ਸਾਡਾ ਮਾਲ ਚੈੱਕ ਕਰ ਸਕਦੇ ਹੋ।
ਸਰਕਾਰੀ ਕੰਮ ਕਰਦੇ।
ਤੁਸੀਂ ਸਾਡੇ
ਚੈੱਕ ਕਰਨਾ ਜੀ, ਅਸੀਂ ਨਹੀਂ ਚੈੱਕ ਕਰਨਾ।
ਅਸੀਂ ਸਿਰਫ
ਉਹ ਸਰਕਾਰ ਆਪੇ ਚੈੱਕ ਕਰੇ।
ਭਾਜੀ, ਇਹ ਨਹੀਂ ਹੁੰਦਾ ਵੀ ਤੁਸੀਂ ਦੋ ਬੰਦਿਆਂ ਦੇ ਚੱਕਰ ਦੇ ਵਿੱਚ ਸਾਰੇ ਆਪਾਂ ਇੱਥੇ ਖੜੇ ਆ, ਚੌਂਕ 'ਚ ਖੜੇ ਆ, ਆਪਾਂ ਕਿਸੇ ਨੂੰ ਪੁੱਛੀਏ ਕਿ ਗਲਤ ਕੰਮ ਕੀਤਾ।
ਲੋਕਾਂ ਦੇ ਸਵਾਲ
ਸਾਰਾ ਮਹੱਲਾ
ਵੀਰ ਜੀ, ਤੁਸੀਂ ਇੱਥੇ ਆ ਵੀ ਯਾਰ ਭਾਈ, ਇਕੱਠਾ ਕਰ ਲੋ, ਇਕੱਠਾ ਕਰ ਲੋ।
ਆਓ ਇੱਧਰ ਸਾਹਮਣੇ
ਆ ਮਹੱਲਾ ਹੀ ਆ ਸਾਰਾ ਆਪਣਾ।
ਮਹੱਲਾ ਇਕੱਠਾ ਕਰਨਾ।
ਆਪਣਾ ਸਾਰਾ ਮਹੱਲਾ ਹੀ ਆ।
ਯਾਰ ਇੱਕ ਮਿੰਟ ਭਾਜੀ।
ਸਰ, ਗਲਤ ਸੜਕ ਮਾੜੀ, ਇੱਕ ਮਿੰਟ ਸਰ, ਸੜਕ ਮਾੜੀ।
ਮਾਲ ਤੇ ਯਾਰ ਵਾਧੂ ਪਾਇਆ ਹੋਇਆ 3-4 ਇੰਚ।
ਠੰਡੀ ਲੁੱਕ ਪਾਈ ਗੱਲ ਪਾਣੀ
ਆ ਭਾਈ ਸਾਹਿਬ, ਮਹੱਲੇ ਵਾਲੇ ਕਹਿੰਦੇ।
ਲੁੱਕ ਕਿੰਨੇ ਪੁਆਇੰਟ ਪਾਈ ਆ? ਲੁੱਕ ਕਿੰਨੇ ਆ?
ਤੁਹਾਨੂੰ ਤੁਸੀਂ ਦੱਸ ਦਿਓ।
ਇਹਨਾਂ 3-4 ਇੰਚ ਪਾਈ ਆ ਸਗੋਂ ਮੋਟੀ।
ਲੁੱਕ ਕਿੰਨੀ ਆ? ਲੁੱਕ ਕਿੰਨੇ ਪਰਸੈਂਟ ਆ?
ਉਹਨਾਂ ਨੂੰ ਸਿਰਫ ਥਿਕਨੈਸ ਦਿਖਣੀ, ਮੋਟੀ ਥਿਕਨੈਸ ਦਿਖਣੀ ਉਹਨਾਂ।
ਲੁੱਕ ਕਿੰਨੇ ਪਰਸੈਂਟ ਆ ਉਹਦੇ ਵਿੱਚ?
ਉਹ ਤੁਸੀਂ ਦੱਸੋ। ਉਹ ਯਾਰ ਉਹਨੂੰ ਕੀ ਪਤਾ ਵਿਚਾਰੇ ਉਹ ਰਾਹੀਦਾਰ, ਉਹਨੂੰ ਕੀ ਪਤਾ?
ਤੇ ਫਿਰ ਆ ਤੁਸੀਂ ਦੱਸ ਦਿਓ ਕਿੰਨੇ ਪਰਸੈਂਟ ਆ ਲੁੱਕ।
ਐਕਸਕਿਊਜ਼ ਮੀ, ਗੱਲਾਂ ਸੁਣ ਲਓ ਯਾਰ।
ਜਿੰਨਾ ਮਾਲ ਵੈਸੇ ਪੈਂਦਾ ਉਹ ਤੋਂ ਵੱਧ ਪਾਇਆ ਇਹਨਾਂ।
ਕਹਿ ਸਕਦਾ, ਕਹਿ ਸਕਦਾ ਤੂੰ?
ਹਾਂ, ਲੋਕ ਦਾ ਨਹੀਂ ਆਪਾਂ ਨੂੰ।
ਗੱਲ
ਇਹ ਵੇਖੋ, ਹੈਲੋ, ਇੱਥੇ ਬਣਾ, ਆ ਵੇਖ ਆ।
ਗੱਲ ਇਹਨਾਂ ਟੈਂਕਰ ਇਹਨਾਂ ਲੁੱਕ ਪਾਉਂਦੇ ਆ, ਉਹ ਭਾਜੀ ਨਾ ਪਾਣੀ ਨਾ ਭਰਿਆ ਮੇਰੀ ਗਲੀ ਚੋਂ, ਵਿੱਚ ਪਾਇਆ ਉਹਦੇ ਰੰਗ, ਲੁੱਕ ਦੀ ਜਗ੍ਹਾ ਤੇ ਪਾਣੀ ਪਾਉਂਦੇ, ਮੈਂ ਲੈ ਫੜ।
ਅੱਛਾ ਜੀ। ਰੰਗ ਹੀ ਪਾਈ ਜਾਂਦੇ ਆ।
ਹਾਂਜੀ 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 ਹਾਂਜੀ, ਮੈਂ ਕੱਲ 4 ਘੰਟੇ ਟੈਂਕਰ ਬੰਦ ਕਰ ਛੱਡਿਆ ਜੀ, ਮੇਰੇ ਕੋਲ ਫੋਟੋ ਹੈਗੀਆਂ।
4 ਇੰਚ ਪਈ ਨਾ।
ਤੇ ਅੱਜ ਇਹ ਮਾੜੀ ਜਿਹੀ ਲੁੱਕ ਪਾਈ ਆ ਨਾ, ਸਵੇਰ ਦੀ ਉਹ ਨਹੀਂ ਪਾਉਂਦੇ, ਤਰਲੇ ਮਾਰੇ। ਐਮਸੀ ਆ ਕੇ ਨੂੰ ਚਲ ਗਿਆ, ਭਾਜੀ ਚੱਜ ਨਾਲ ਕਰ ਲੋ ਕੰਮ, ਨਹੀਂ ਕਰਦੇ।
ਆ ਵੀਰ ਮੇਰੇ ਪੱਤਰਕਾਰ ਆਏ ਹੋਏ।
ਇਹਨਾਂ ਨੂੰ ਕੋਈ ਡਰ ਹੀ ਨਹੀਂ ਹੈਗਾ। ਇਹ ਕਿਥੇ ਜੋੜਾ ਜੋੜਾ ਵਾ, ਇੰਡਸਟਰੀ ਏਰੀਆ, ਕੋਈ ਮਹਿਕਮੇ ਦਾ ਬੰਦਾ ਪਤਾ ਨਹੀਂ ਕੌਣ ਆ।
ਅੱਛਾ ਜੀ।
ਇੱਕ ਨੰਬਰ ਦਾ ਠੱਗ ਬੰਦਾ ਸਭ, ਉਹਦੀ ਕੀਤੀ ਕਰਾਈ ਹੋਣ ਡਈ ਆ, ਉਹ ਵਿਕਿਆ ਬੰਦਾ।
ਅੱਛਾ ਜੀ, ਮਤਲਬ ਜਿਹੜਾ ਸਰਕਾਰ ਨੇ ਕਿਹਾ ਸੀ ਵੀ ਜਿਹੜੀ ਸੜਕ ਆ ਬਿਲਕੁਲ ਸਹੀ ਤਰੀਕੇ ਬਣ ਜਾਣੀ ਆ, ਉਹ ਬਣਦੀ ਪਈ ਕਿ ਨਹੀਂ?
ਹਾਂਜੀ ਹਾਂਜੀ। ਨਹੀਂ ਬਣਦੀ ਪਈ ਭਾਜੀ।
ਨਹੀਂ ਬਣਦੀ।
ਮੇਰੇ ਕੋਲ ਵੀ ਕੱਲ ਦੀ ਵੀਡੀਓ ਹੈਗੀ ਆ, ਗਾੜੀ ਆਉਂਦੇ ਠੰਡੀ ਲੁੱਕ ਪਾਉਣ ਦੇ, ਠੰਡੀ ਲੁੱਕ ਹਾਲੇ ਤੱਕ ਕਦੀ ਪਾਣੀ ਘੋਲ ਕੇ ਕੋਈ ਲੁੱਕ ਘੁਲੀ ਕਦੀ ਭਾਜੀ?
ਇੱਕ ਮਿੰਟ।
ਸਬੂਤ ਪਾਣੀ ਘੋਲਣ ਦਾ ਕੀ ਮੇਰੇ ਕੋਲ ਵੀਡੀਓ ਫਿਲਮਾਂ ਹੈਗੀਆਂ, ਵੀਡੀਓ ਹੈਗੀ ਮੇਰੇ ਕੋਲ।
ਹਾਂਜੀ, ਇਧਰ ਫੋਟੋਆਂ ਹੈਗੀਆਂ ਇਹਨਾਂ ਕੋਲ, ਪਾਣੀ ਚ ਘੋਲ ਦੇ।
ਵੀਡੀਓ ਹੈਗੀ। ਠੀਕ ਹੈ ਜੀ, ਮੈਂ ਵੀਡੀਓ ਦੇਣ ਨੂੰ ਤਿਆਰ ਹਾਂ ਗੱਲ ਦਾ ਜੀ। ਬੰਦੇ ਗਵਾਹ ਹੈਗੇ ਆ, ਸਾਡਾ ਐਮਸੀ ਗਵਾਹ ਨਾਲ।
ਗਲਤ ਹੋ ਰਿਹਾ ਕੰਮ।
ਹਾਂਜੀ, ਲਾਲੀ ਪ੍ਰਧਾਨ ਆ ਇੰਡਸਟਰੀ ਏਰੀਆ, ਉਹ ਨਾਲ ਆ।
ਮਾਰਨ ਦਾ ਵਿੱਚ ਆ ਵੇਖੋ।
ਕੀ ਹੋਣਾ ਚਾਹੀਦਾ, ਕੀ ਹੋਣਾ ਚਾਹੀਦਾ?
ਇਹਨਾਂ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ, ਜਾਂਚ ਹੋਵੇ ਸੜਕ ਦੀ ਕਿੰਨੇ ਪਰਸੈਂਟ ਬਣ ਰਹੀ ਹੈ ਜੀ। ਠੀਕ ਹੈ ਜੀ, ਸਰਕਾਰ ਤਾਂ ਪੈਸੇ ਆਪਣੇ ਨੂੰ ਪੂਰੇ ਦੇਣ ਡਈ ਆ। ਮੁੱਖ ਮੰਤਰੀ ਸਾਹਿਬ ਆਂਦੇ ਆ ਜਿਹੜੀ ਕਾਰਵਾਈ ਹੋਊਗੀ ਸਾਨੂੰ ਦੱਸੋ, ਅਸੀਂ ਕਰਾਂਗੇ। ਇਹਨਾਂ ਖਿਲਾਫ ਕਾਰਵਾਈ ਕੀਤੀ ਜਾਵੇ। ਆਹ ਬੰਦੇ ਆ ਕੇ ਸਾਰਾ ਮੁਹੱਲਾ ਇਕੱਠਾ ਕਰ ਲਓ, ਕੀ ਹਾਲ ਇਹਨਾਂ ਦਾ ਜੀ?
ਦੱਸੋ ਜੀ, ਮਹੱਲਾ ਇਕੱਠਾ ਹੋਈ ਤਾਂ ਤੁਸੀਂ ਮਹੱਲੇ ਨੂੰ ਆਪਾਂ ਮਹੱਲਾ ਹੈਗਾ, ਆਪਾਂ ਰਾਹ ਜਾਂਦੇ ਜਾਂਦੇ ਨੂੰ ਪੁੱਛ ਸਕਦੇ ਜਿੱਦਾਂ ਵੀ।
ਨਹੀਂ ਵੀਰ, ਕਿੰਨੇ ਤੂੰ ਇਹਨਾਂ ਦੀ ਸਾਈਡ ਲੈਣ ਡਿਆ?
ਮੈਂ ਭਾਜੀ ਆਪਾਂ ਨੂੰ ਕਿਸੇ ਦੀ ਸਾਈਡ ਨਹੀਂ, ਨਾ ਆਪਾਂ ਉਹਨਾਂ ਕੋਲ ਕੁਝ
ਇੱਕ ਮਿੰਟ। ਆਹ ਤੇ ਤਰੀਕੇ ਨਾਲ ਕਿੰਨੇ ਪਰਸੈਂਟ ਲੋਕ ਹੈ ਪਤਾ ਤੈਨੂੰ? ਤੈਨੂੰ ਪਤਾ ਕਿੰਨੇ ਪਰਸੈਂਟ ਲੋਕ ਹੈ? ਤੇ ਫਿਰ ਐਵੇਂ ਪੰਗਾ।
ਜਿਹੜਾ ਉਹ ਕਹਿਣ ਡਿਆ ਕਿ 3-4 ਇੰਚੀ ਪਾਇਆ ਇਹਨਾਂ।
4 ਇੰਚ ਪਾਇਆ। ਲੁੱਕ ਦੀ ਗੱਲ, ਗੱਲ ਲੁੱਕ ਦੀ ਚੱਲਣ ਡਈ ਆ।
ਨਜਾਇਜ਼ ਨਹੀਂ ਕਿਸੇ ਨੂੰ ਤੰਗ ਕਰਦੇ।
ਗੱਲ ਆ, ਇਹਦੇ ਵਿੱਚ ਪਾਣੀ ਪੈਣਾ ਹੀ ਪੈਣਾ ਵਾ, ਓਨਾ ਚਿਰ ਨਹੀਂ ਆਂਦਾ 20% ਇਹਦੇ ਵਿੱਚ ਪਾਣੀ ਪੈਣਾ।
ਕਿਹੜੀ ਲੋਕ ਪਾਣੀ ਪੈਂਦਾ ਦੱਸੋ ਮੈਨੂੰ।
ਕਿਹਨੇ ਕਿਹਾ ਇਹ?
ਇਹ ਵੀਰ
ਉਹ ਠੇਕੇਦਾਰ ਦੀ ਗੱਲ ਜੀ।
ਉਹ ਵੀਰ ਕੋਈ ਠੇਕੇਦਾਰ ਜਿਹੜਾ ਕੱਲ ਆਇਆ ਸੀ।
ਹਾਂਜੀ।
ਉਹ ਆਂਦਾ ਸੀ ਵੀ 20% ਇਹਦੇ ਵਿੱਚ ਇਹ ਕੈਮੀਕਲ ਹੈ ਤੇ 20% ਪਾਣੀ ਪੈਣਾ, ਉਤਨਾ ਹੀ ਚੱਲਣੀ ਨਹੀਂ।
ਅੱਛਾ, ਕਦੀ ਵੇਖਿਆ ਕਦੀ ਇਦਾਂ ਕਰਕੇ ਲੁੱਕ 'ਚ ਪਾਉਣਾ ਪੈਂਦਾ?
ਅੱਛਾ, ਇਹ ਕੌਣ ਕਹਿੰਦਾ ਜੀ?
ਨਹੀਂ, ਅਜੇ ਤੱਕ ਤਾਂ ਨਹੀਂ ਆਪਾਂ ਨਹੀਂ ਵੇਖਿਆ
ਵੀਰ ਜੀ ਕੈਮਰਾਮੈਨ, ਇੱਕ ਆ ਵੀਰ ਜੀ ਆਏ ਹੋਏ ਹੋ।
ਕੀ ਹੁਣ ਦਾਦਾ ਕੀ ਇਹ ਕੰਮ ਗਲਤ ਹੋਣ ਡਿਆ?
ਪਤਾ ਨਹੀਂ ਹੁਣ ਦੱਸਾਂ ਕੀ ਗੱਲ ਆ, ਇਹ ਅਸੀਂ ਆਖਿਆ ਵੀ ਪੁਰਾਣੇ ਸਮੇਂ 'ਚ ਤੇ ਲੋਕ ਚੇਚਾ ਗਰਮ ਕਰਕੇ ਪਾਈ ਜਾਂਦੇ ਸੀ। ਐਰ ਕੀ ਆਂਦਾ ਇਹ ਨਵੀਂ ਟਕਨੀਕ ਆ ਗਈ ਆ, ਇਸੇ ਤਰ੍ਹਾਂ ਹੀ ਪੈਂਦੀ ਆ, ਇਸ ਤਰ੍ਹਾਂ ਹੀ। ਅਸੀਂ ਆਖਿਆ ਠੀਕ ਆ।
ਪਾਣੀ ਘੋਲ ਕੇ।
ਇਹ ਵੀ ਇਸੇ ਕਰੋ।
ਮੈਂ 4 ਘੰਟੇ
ਵੀਰ ਵੀ ਇਸੇ ਕਰੋ, ਉਹਨਾਂ ਨਾਲ ਕੱਲ ਤਾਂ ਠਾਂ ਹੋਇਆ ਸੀ।
ਕੌਣ?
ਕਰਮਨਵੀਰ।
ਅੱਛਾ, ਇਹ ਸਹੀ ਹੈ, ਇਹ ਸੱਚਾਈ ਹੈ।
ਇਹਨੇ ਸੱਚਾ ਰੌਲਾ ਪਾਇਆ ਸੀ।
ਇੱਕ ਮਿੰਟ ਦੇਣਾ, ਆਰਾਮ ਨਾਲ ਗੱਲ ਕਰ।
ਫੋਨ ਦੇ ਦੇ ਯਾਰ,
ਪਾਸੇ ਗੱਲ ਕਰ।
ਚੱਲਦੇ ਬਾਅਦ
ਮੈਂ ਚੱਲਿਆ ਵਾਂ। ਮੈਂ ਤਾਂ ਯਾਰ ਤੈਨੂੰ ਵਧੀਆ ਮਹਿੰਗਾ ਫੋਨ ਆ, ਮੈਂ ਤਾਂ ਮਹਿੰਗਾ ਫੋਨ ਆ।
ਯਾਰ ਉਹ ਤਾਂ ਮਹਿੰਗਾ, ਪਰ ਤੇਰਾ ਖੋਇਆ ਤੇ ਨਹੀਂ ਕਿਸੇ ਨੇ, ਤੂੰ ਸਾਡਾ ਖੋਹ ਲਿਆ।
ਇੱਕ ਮਿੰਟ।
ਤੂੰ ਕਿਉਂ ਖੋਇਆ ਮੇਰਾ ਵੀਰ ਫੋਨ ਯਾਰ? ਤੈਨੂੰ ਪੱਤਰਕਾਰ ਹੋਏਗਾ, ਤੂੰ ਗੁੰਡਾਗਰਦੀ ਥੋੜੀ ਕਰੇਗਾ। ਪੱਤਰਕਾਰ ਦਾ ਮਤਲਬ ਗੁੰਡਾ।
ਐਸਐਸਪੀ ਨੂੰ ਫੋਨ ਲਾ ਯਾਰ।
ਐਸਐਸਪੀ ਨੂੰ ਫੋਨ ਲਾਓ, ਲਾਓ, ਲਾਓ।
ਗੁੰਡਾਗਰਦੀ ਡਿਊਟੀ ਫੋਨ
ਨਹੀਂ, ਤੂੰ ਪੱਤਰਕਾਰ ਤੋਂ ਗੁੰਡਾਗਰਦੀ ਦਾ ਫੋਨ ਥੋੜੀ ਖੋਲੇਗਾ ਯਾਰ, ਥੋੜੀ ਖੋਲੇਗਾ ਤੂੰ ਯਾਰ। ਨਹੀਂ, ਮੈਂ ਲੇਬਰ ਵਾਲਾ ਬੰਦਾ ਹਾਂ, ਫੋਨ ਦੇ ਦੋ ਬਸ। ਹੁਣ ਤੁਸੀਂ ਜੋ ਮਰਜ਼ੀ ਕਰੋ, ਅਸੀਂ ਲੇਬਰ ਵਾਲੇ ਬੰਦੇ, ਸਾਨੂੰ ਕੋਈ ਬਾਕੀ ਜੋ ਮਰਜ਼ੀ ਕਰੋ।
ਜਾਓ, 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 ਜਾਓ। ਜਾਓ, ਜਾਓ, ਜਾਓ।
ਹੁਣ ਇੱਥੇ ਕੁਛ ਨਹੀਂ ਕਰਦਾ। ਯਾਰ ਡਰਾਈਵਰ ਚੱਲ ਨਹੀਂ ਪਾਉਣੀ ਆ ਯਾਰ, ਆਹ ਬਿਨਾਂ ਗੱਲੋਂ ਆਣ ਕੇ।
ਬਾਬਾ ਜੀ, ਰਹਿਣ ਦੋ। ਇਹ ਤੇ ਡਰਾਈਵਰ ਬੰਦਾ ਵਾ, ਉਹ ਡਰਾਈਵਰ, ਇਹ ਤੇ ਡਰਾਈਵਰ ਬੰਦਾ ਵਾ, ਉਹ ਮੁੰਸ਼ੀ ਆ, ਉਹ ਵੱਖਰੇ ਆ।
ਵੇਖਣਾ ਪੈਰ ਪੁੱਟਿਆ ਨਹੀਂ ਜਾਂਦਾ।
ਪਤਾ ਵੇ ਲੁੱਕ ਮਾਰੇ ਤੇ ਫੇਰ ਹੀ ਆ।
ਤੇ ਫਿਰ ਤੂੰ ਦੱਸ ਦੇ, ਦੱਸ ਦੇ ਕਿੰਨੇ ਪਰਸੈਂਟ ਲੋਕ ਆ?
ਮੈਨੂੰ ਪੁੱਛੋ ਯਾਰ।
ਕਿੰਨੇ ਪਰਸੈਂਟ ਲੋਕ ਆ?
ਕਿਹੜੇ ਲੋਕੇ ਨੇ?
ਆ ਜਿਹੜੇ ਇਹਦੇ ਵਿੱਚ।
ਕੀ ਪਰਸੈਂਟ?
ਕੀ ਡਿਗਰੀ ਲੁੱਕ ਦੀ, ਲੁੱਕ ਦੀ ਕੀ ਡਿਗਰੀ ਆ?
ਕੀ ਪੁੱਛਣਾ ਕੀ ਚਾਹੁੰਦੇ?
ਅੱਧ ਤੱਕ ਕਿੰਨੇ ਪਰਸੈਂਟ ਲੋਕ ਆ ਨਾ?
ਭਾਜੀ, ਮੇਰਾ ਨਾਮ ਜਰਮਨਜੀਤ ਢਿੱਲੋਂ ਆ, ਮੈਂ ਸਾਬਕਾ ਐਮਸੀ ਹੈ ਵਾਰਡ ਦਾ ਜੀ। ਕੱਲ ਜੀ ਮੇਰੇ ਗਲੀ, ਮੈਂ ਘਰੋਂ ਬਾਹਰ ਨਿਕਲਿਆ, ਇਹ ਲੁੱਕ ਪਾਉਣ ਵਾਲਾ ਟੈਂਕਰ ਨਹੀਂ ਹੁੰਦਾ, ਉਹ 'ਚ ਪਾਣੀ ਭਰਿਆ ਜਾ ਰਿਹਾ ਸੀ ਜੀ, ਵਿੱਚ ਰੰਗ ਘੋਲਿਆ ਸੀ ਤੇ ਸਾਨੂੰ ਆਂਹਦੇ ਸੀ ਆ ਕੈਮੀਕਲ ਠੰਡੀ ਲੋਕਾਂ ਇਹ ਆਹ ਵਿੱਚ ਪਾਉਣੀ ਹੈ ਸੜਕ ਤੇ। ਕੱਲ 4 ਘੰਟੇ ਰੌਲਾ ਪਿਆ, ਕੰਮ ਬੰਦ ਰਿਹਾ ਜੀ। ਠੇਕੇਦਾਰ ਆਇਆ, ਅਸੀਂ ਆਖਿਆ ਬੰਦੇ ਦੇ ਪੁੱਤਾਂ ਨੂੰ ਕੰਮ ਕਰ ਲਾ, ਠੀਕ ਹੈ ਜੀ। ਕੱਲ ਮੰਨ ਗਿਆ, ਅੱਜ ਫੇਰ ਕੰਮ ਸ਼ੁਰੂ ਹੋਇਆ, ਅੱਜ ਲੁੱਕ ਬਿਲਕੁਲ ਨਹੀਂ ਪਾਉਣ ਡਏ ਜੀ।
ਸੇਵਾ ਪਾਣੀ ਕਹਿੰਦੇ।
ਮੈਨੂੰ ਕੱਲ ਮੈਨੂੰ ਆਂਹਦੇ ਸੇਵਾ ਪਾਣੀ ਦੱਸੋ ਜੀ। ਅੱਛਾ, ਹਾਂਜੀ ਹਾਂਜੀ। ਤੇ ਇੱਥੇ ਇੱਕ ਇੰਡਸਟਰੀ ਦੀ ਕੋਈ ਮੁਲਾਜ਼ਮ ਆ, ਉਹਨੂੰ ਜੋੜਾ ਜੋੜਾ ਆਂਹਦੇ ਆ ਜੀ, ਸਭ ਉਹਦਾ ਕੀਤਾ ਕਰਾਇਆ ਹੋ ਰਿਹਾ ਜੀ। ਅਫਸਰਾਂ ਨੂੰ ਅੱਗੇ ਲਾਇਆ, ਉਹਨੇ ਸਾਡੇ ਇਲਾਕੇ ਦਾ ਬੇੜਾ ਗਰਕ ਕਰਤਾ।
ਹੁਣ ਤੁਸੀਂ ਕੀ ਮੰਗ ਕਰਦੇ ਕੀ?
ਆਈਆਂ ਨੇ ਜੀ, ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਥੱਲੇ ਕੀ ਮਟੀਰੀਅਲ ਪਿਆ ਤੇ ਕੀ ਆ, ਠੰਡੀ ਲੁੱਕ ਕੀ ਹੁੰਦੀ ਆ। ਸਾਡੇ ਕੋਲ ਵੀਡੀਓ ਹੈਗੀਆਂ ਜੀ।
ਜਿਹੜੀ ਉੱਤਰ ਪਾਈ ਜਾ ਰਹੀ ਹੈ ਤੇ ਕੰਕਰੀਟ ਪਾਈ ਜਾ ਰਹੀ ਹੈ, ਉਹ ਵੀ ਲੱਗਦਾ ਘੱਟ ਲੱਗਦੀ ਕਿ ਜਾਂ ਠੀਕ ਆ?
ਹਾਂਜੀ, ਉਹਦੇ ਵਿੱਚ ਮੇਰਾ ਲੁੱਕ ਹੈਗੀ ਨਹੀਂ ਆ ਮਟੀਰੀਅਲ ਜੀ, ਪੈਰ ਮਾਰਿਆ ਖਿੱਲਰ ਜਾਂਦਾ ਸਾਰਾ ਜੀ।
ਹੁਣ ਜਦੋਂ ਤੁਸੀਂ ਇਹਨਾਂ ਨੂੰ ਕਹਿੰਦੇ ਜੇ ਤੇ ਇਹ ਤਾਂ
ਆਹ ਸੁਣਦੇ ਨਹੀਂ ਜੀ ਸਾਡੀ। ਮੈਂ ਤੇ ਕੱਲ੍ਹ ਦਾ ਖਬਰ ਮਗਰ ਪਿਆ ਜੀ, ਕੱਲ੍ਹ ਦਾ ਖਬਰ ਨਹੀਂ ਆ ਜੀ।
ਉਹਨਾਂ ਕਹਿਣਾ ਨਜਾਇਜ਼ ਕੰਮ ਰੋਕਦੇ ਸਰਕਾਰੀ ਕੰਮ।
ਮੈਂ 4 ਘੰਟੇ ਕੱਲ੍ਹ ਰੋਕਿਆ ਜੀ।
ਅੱਛਾ।
4 ਘੰਟੇ ਮੈਂ ਡੱਕ ਛੱਡਿਆ ਜੀ।
ਵੀਡੀਓ ਤੁਹਾਡੇ ਕੋਲ ਹੈਗੀਆਂ ਜੀ?
ਹੈਗੀਆਂ ਵੀਡੀਓ ਜੀ ਮੇਰੇ ਕੋਲ।
ਉਹ ਜਿਹੜੀ ਵੀਡੀਓ ਤੁਸੀਂ ਤੇ ਸੀਐਮ ਸਾਹਿਬ ਨੂੰ ਪਾਉਣੀਆਂ, ਪਾਓਗੇ ਵੀਡੀਓ?
ਹਾਂ, ਅਸੀਂ ਪਾ ਦਿੰਦੇ, ਨੰਬਰ ਨਹੀਂ ਹੈਗਾ, ਨੰਬਰ ਤੋਂ ਅਸੀਂ ਪਾ ਦਿੰਦੇ ਹਾਂ। ਹਾਂਜੀ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਇਹਨਾਂ ਦੀ ਕਾਰਵਾਈ ਹੋਵੇ ਜੀ।
ਮਤਲਬ ਗਲਤ ਹੋ ਰਿਹਾ ਕੰਮ?
ਗਲਤ ਹੋ ਰਿਹਾ ਜੀ, ਗਲਤ, 100% ਗਲਤ ਹੈ ਜੀ।
ਹਾਂਜੀ ਭਾਈ ਸਾਹਿਬ ਜੀ, ਆਹ ਜਿਹੜੀ ਲੁੱਕ ਪੈ ਰਹੀ ਆ, ਜਿਹੜੀ ਸੜਕ ਬਣਦੀ ਪਈ ਆ ਬੱਸ ਸਟੈਂਡ ਦੇ ਵਿੱਚ, ਕੀ ਤੁਹਾਨੂੰ ਇਤਰਾਜ਼ ਹੈ?
ਇਤਰਾਜ਼ ਇਹ ਆ ਕਿ ਪਹਿਲੀ ਗੱਲ ਤੇ ਪਤਾ ਨਹੀਂ ਕਿੰਨੇ ਚਿਰ ਬਾਅਦ ਇਹ ਬਣਨ ਲੱਗੀ ਆ। ਜੇ ਸਰਕਾਰ ਬਣਾਉਣ ਲੱਗੀ ਆ ਤੇ ਜਿਹੜੇ ਠੇਕੇਦਾਰ ਆ, ਉਹ ਵਿੱਚੋਂ ਪੈਸਾ ਖਾ ਕੇ ਲੁੱਕ ਦੀ ਥਾਂ ਤੇ ਪਾਣੀ ਵਰਤੀ ਜਾ ਰਹੇ ਆ, ਮਟੀਰੀਅਲ ਮਾੜਾ ਵਰਤੀ ਜਾਂਦੇ। ਇਹ 10-15 ਦਿਨਾਂ 'ਚ ਸੜਕ ਟੁੱਟ ਜੂਗੀ ਤੇ ਉਹਦਾ ਫਾਇਦਾ ਕੀ ਹੋਇਆ? ਜੇ 10-15 ਸਾਲਾਂ ਬਾਅਦ ਸੜਕ ਬਣਨ ਲੱਗੀ ਆ, ਕਮ ਸੇ ਕਮ ਸੜਕ ਤੇ ਚੱਜ ਦੀ ਬਣਾ ਦੇਣ। ਪੈਸਾ ਖਾ ਲੈਣ ਥੋੜ੍ਹਾ ਬਹੁਤਾ ਜਿੰਨਾ ਖਾਣਾ। ਹੁਣ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਜੇ ਤੁਹਾਨੂੰ ਕਿਤੇ ਡਾਊਟ ਹੁੰਦਾ ਵਾ, ਤੁਹਾਨੂੰ ਪਤਾ ਵਾ, ਤੇ ਸਾਨੂੰ ਇਤਲਾਹ ਕਰੋ। ਠੀਕ ਆ, ਦੇਖਦੇ ਹੁਣ ਕਿਹੜੀ ਕਾਰਵਾਈ ਕਰਦੇ ਆ। ਆ ਸਾਫ ਆ, ਦੇਖੋ ਵੀਡੀਓ ਹੈਗੀ ਆ ਪਾਣੀ ਪਾਉਂਦਿਆਂ ਦੀ, ਪਾਣੀ ਦਾ ਟੈਂਕ ਭਰਿਆ ਪਿਆ, ਉਹਦੀ ਵੀਡੀਓ ਹੈਗੀ ਆ। ਜਿਹੜਾ ਠੰਡੀ ਲੁੱਕ ਕਹਿੰਦੇ ਆ, ਕਹਿੰਦੇ ਠੰਡੀ ਲੁੱਕ ਆ ਜੀ। ਉਹ ਸਾਰਾ ਹੁਣ ਇਨਸਾਫ ਇਹ ਆਪ ਕਰ ਦੇਣਗੇ ਕੀ ਆ ਸੱਚ ਆ ਤੇ ਕੀ ਝੂਠ ਆ।
ਮਤਲਬ ਕਹਿਣ ਦਾ ਭਾਵ ਹੈ ਤੁਹਾਡਾ ਕਿ ਲੁੱਕ ਦੀ ਜਗ੍ਹਾ ਤੇ ਕੈਮੀਕਲ ਦਾ ਇਸਤੇਮਾਲ ਹੁੰਦਾ ਹੈ?
ਪਾਣੀ ਦੀ, ਕੈਮੀਕਲ ਵੀ ਨਹੀਂ ਕੋਈ, ਨਿਰਾ ਪਾਣੀ, ਪਾਣੀ ਪਾਇਆ ਜਾ ਰਿਹਾ ਵਿੱਚ ਲੁੱਕ ਦੇ, ਤੇ ਲੁੱਕ ਬਿਲਕੁਲ ਨਾ ਮਾਤਰ ਨਾਂ ਦੀ ਸ਼ਾਇਦ ਵਿੱਚ ਉੱਤੋਂ ਟੂਣਾ ਕਰਦੇ ਪਏ ਜਿਸ ਤਰ੍ਹਾਂ ਲੁੱਕ ਦਾ। ਬਸ ਅਸੀਂ ਕਹਿੰਦੇ ਕਿ ਮਾਲ ਸਹੀ ਪਾਇਆ ਜਾਵੇ ਜਾਂ ਜੇ ਠੇਕੇਦਾਰ ਨਹੀਂ ਪਾਉਂਦਾ ਤੇ ਉਹਨੂੰ ਜੋ ਤੇ ਕਾਰਵਾਈ ਬਣਦੀ ਕੀਤੀ ਜਾਵੇ।
ਅੱਜ ਤੋਂ ਪਹਿਲਾਂ ਵੀ ਸੜਕ ਬਣਦੀ ਹੁੰਦੀ ਸੀ, ਕਿ ਇਸੇ ਤਰੀਕੇ ਨਾਲ ਬਣਦੀ ਸੀ?
ਨਹੀਂ, ਨਹੀਂ, ਨਹੀਂ। ਪਹਿਲੀਆਂ ਬਣੀਆਂ ਨੇ, ਬਹੁਤ ਚਿਰ ਕੱਢੀਆਂ ਵਾ।
15 ਸਾਲ ਹੀ।
ਆਪਣਾ ਹਰਮੀਤ ਸਿੰਘ ਸੰਧੂ ਜੇ ਬਣਾ ਰਹੇ ਸੜਕਾਂ, ਮਤਲਬ ਕਿ ਉਹਨਾਂ ਨੇ ਕੀਤਾ ਵਾ, ਹਿੰਮਤ ਕੀਤੀ ਆ, ਤੇ ਉਹ ਠੇਕੇਦਾਰ ਵਿੱਚੋਂ ਖਾਈ ਜਾਣਗੇ ਤੇ ਉੱਤੋਂ ਸਰਕਾਰਾਂ ਦਾ ਕੀ ਕਸੂਰ ਹੈ? ਠੀਕ ਹੈ ਜੀ, ਠੇਕੇਦਾਰ।